ਆਹ ਬੰਦਾ ਜਿਹੜਾ ਆ ਰਿਹਾ, ਜਿਹਦੇ ਹੱਥ 'ਚ ਗਾਂ ਫੜੇ ਨੇ।
ਉਹ ਝੋਲਾ ਨਹੀਂ ਫੜਿਆ?
ਆਹ ਝੋਲਾ ਫੜਿਆ ਜੀ।
ਉਹ ਰੱਖ ਦਾ ਝੋਲਾ ਜੀ।
ਮਨਜੀਤ, ਤੁਸੀਂ ਜਾਓ, ਉਹ ਜਾਣੀ ਮੋਹਨ ਕੁਮਾਰ, FIR ਫੜ ਕੇ ਲਿਆਓ। ਤੋਂ SHO ਨਾਲ ਗੱਲ ਹੋ ਗਈ ਹਰਦੀਪ ਦੀ, ਉਹਨੂੰ ਮੁੰਸ਼ੀ ਕੋਲ ਭੇਜ ਦਿਓ, ਮੁੰਸ਼ੀ ਕੋਲ ਲੈ ਜਾਓ। ਜੇ ਕੋਈ ਗੱਲਬਾਤ ਹੋਈ ਨਾ, ਹਾਂਜੀ, ਉਹਨੂੰ ਮੁੰਸ਼ੀ ਨੂੰ ਕਹਿੰਦੇ ਵੀ SHO ਸਾਹਿਬ ਨਾਲ ਗੱਲ ਹੋ ਗਈ, ਗੱਲ ਕਰ। ਠੀਕ। ਮੁੜ ਆਇਓ ਜਲਦੀ।
ਪਹਿਲਾਂ ਆਪਣਾ ਨਾਮ ਤੇ
ਸਰ, ਸ਼ੁਭ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਹੈ ਚਰਨ ਸਿੰਘ ਆਲਮਗੀਰ, ਮੈਂਬਰ SGPC। ਤੇ ਘਟਨਾ ਇਹ ਆ ਕਿ 23 ਤਾਰੀਖ ਨੂੰ 9:30 ਵਜੇ ਇਹ ਜਿਹੜਾ ਬੰਦਾ ਸੀ, 9:30 ਵਜੇ ਰਾਤ, ਇਹ ਬਲਬੀਰ ਸਿੰਘ ਸੁਪੁੱਤਰ ਨਛੱਤਰ ਸਿੰਘ, ਇਹ ਲਾਪਰਾ ਪਿੰਡ ਤੋਂ ਆਇਆ। ਇਹਦੇ ਕੋਲੇ ਇੱਕ ਡੋਲਣੀ ਜਿਹੀ ਸੀਗੀ, ਉਹਦੇ ਵਿੱਚ ਇਹ ਆ ਕੇ ਕਹਿੰਦਾ ਸੇਵਾਦਾਰਾਂ ਨੂੰ ਕਿ ਮੈਂ ਸਬਜ਼ੀ ਲੈ ਕੇ ਆਇਆ। ਤੇ ਉਹ ਸੇਵਾਦਾਰ ਸੀ ਤਜਿੰਦਰ ਸਿੰਘ, ਉਹਨੇ ਉਹਨੂੰ ਕਿਹਾ ਵੀ ਠੀਕ ਹੈ। ਉਹਨੇ ਇਹ ਜਿਹੜੀ ਡੋਲਕੀ ਸੀ ਉਹਦੇ ਵਿੱਚ, ਬਾਲਟੀ ਦੇ ਵਿੱਚ ਉਲਟਾਤੀ। ਉਹ ਬੱਚੇ ਨੇ ਜਦੀ ਦੇਖ ਲਿਆ ਕਿ ਇਹ ਤਾਂ ਮੀਟ ਹੈ ਤੇ ਉਹਨੇ ਉਸੇ ਵੇਲੇ ਰੌਲਾ ਪਾ ਦਿੱਤਾ ਤੇ ਉਹ ਜਿਹੜਾ ਸਾਡਾ ਇੰਚਾਰਜ ਹੈ ਬਲਜੀਤ ਸਿੰਘ, ਇਹਨੂੰ ਵੀ ਬੁਲਾ ਲਿਆ। ਤੇ ਉਸ ਵੇਲੇ ਸਾਡੇ ਮੈਨੇਜਰ ਸਾਹਿਬ ਹਰਦੀਪ ਸਿੰਘ ਵੀ, ਮੀਤ ਮੈਨੇਜਰ ਸਾਹਿਬ ਉੱਥੇ ਮੌਕੇ ਤੇ ਹਾਜ਼ਰ ਹੋ ਗਏ ਤੇ ਇਹਨਾਂ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ, ਬਹੁਤ ਹੀ ਇਮਾਨਦਾਰੀ ਦੇ ਨਾਲ ਆਪਦਾ ਫਰਜ਼ ਨਿਭਾਉਂਦਿਆਂ ਹੋਇਆਂ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਅਰੈਸਟ ਕਰ ਲਿਆ। ਤੇ 9:30 ਵਜੇ ਦੀ ਇਹ ਘਟਨਾ ਤੇ 11 ਵੱਜ ਕੇ 55 ਮਿੰਟ ਤੇ ਉਹਦੇ ਤੇ FIR ਦਰਜ ਹੋ ਗਈ ਤੇ ਅਰੈਸਟ ਕਰ ਲਿਆ ਤੇ ਉਹਨੂੰ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ।
ਹਾਂਜੀ।
ਸਰ, ਕੀ ਨਾਮ ਆ ਜੀ, ਕੀ ਡੈਜ਼ਿਗਨੇਸ਼ਨ ਹੈ ਪਹਿਲਾਂ ਤੁਹਾਡੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਟੌਹੜਾ, ਮੈਨੇਜਰ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵੱਲੋਂ। ਮਿਤੀ 23 ਤਰੀਕ ਨੂੰ ਪਰਸੋਂ ਸ਼ਾਮ ਨੂੰ 9:30 ਵਜੇ ਇੱਕ ਲਾਪਰਾ ਪਿੰਡ ਦਾ ਬੰਦਾ ਸਾਡੇ ਲੰਗਰ ਹਾਲ ਵਿੱਚ ਆਉਂਦਾ ਪ੍ਰਸ਼ਾਦਾ ਛਕਣ ਵਾਸਤੇ। ਉਸ ਦੇ ਹੱਥ ਵਿੱਚ ਇੱਕ ਦੋ ਲਿਫਾਫੇ ਫੜੇ ਹੁੰਦੇ ਨੇ। ਉਹ ਸਾਡੇ ਸੇਵਾਦਾਰਾਂ ਨੂੰ ਕਹਿੰਦਾ ਆ ਕੇ ਵੀ ਮੈਂ ਹਸਪੀਟਲ ਜਾਣਾ ਸੀ ਲੰਗਰ ਲੈ ਕੇ, ਪਰ ਮੈਂ ਉੱਥੇ ਜਾ ਨਹੀਂ ਸਕਿਆ, ਇਸ ਕਰਕੇ ਮੇਰਾ ਜੋ ਪ੍ਰਸ਼ਾਦਾ ਹੈ ਇਹ ਆਪਣੇ ਲੰਗਰ ਦੇ ਵਿੱਚ ਪਾ ਲਓ ਤੁਸੀਂ। ਸਾਡੇ ਜਿਹੜੇ ਉੱਥੇ ਸੇਵਾਦਾਰ ਸਾਡੇ ਸੀ ਤੇ ਸੇਵਾ ਕਰ ਰਹੇ ਸੀ ਹੋਰ ਬੰਦੇ ਬਾਹਰੋਂ ਪ੍ਰਾਈਵੇਟ, ਉਹਨਾਂ ਨੇ ਪ੍ਰਸ਼ਾਦਿਆਂ ਵਾਲਾ ਪੋਣਾ ਇਸ ਕੋਲੋਂ ਫੜ ਲਿਆ ਤੇ ਇੱਕ ਡੋਲਾ ਸੀ ਇਹਦੇ ਕੋਲੇ ਸਬਜ਼ੀ ਵਾਲਾ, ਉਹ ਪਕੜ ਲਿਆ। ਉਹ ਪਕੜ ਕੇ ਲਿਆ ਕੇ ਜਦੋਂ ਖਾਲੀ ਪਈ ਬਾਲਟੀ ਵਿੱਚ ਇਹਨਾਂ ਨੇ ਉਹ ਪਾਇਆ ਤਾਂ ਉਸ ਦੇ ਵਿੱਚ ਉਹਨਾਂ ਨੂੰ ਇੰਜ ਮਹਿਸੂਸ ਹੋਇਆ ਵੀ ਇਹ ਮਾਸ ਹੈ, ਮੀਟ ਬਣਿਆ ਹੋਇਆ ਸੀ, ਰਿੱਝਿਆ ਹੋਇਆ ਮੀਟ ਸੀਗਾ ਉਸ ਦੇ ਵਿੱਚ ਡੋਲੇ ਦੇ। ਉਸੇ ਟਾਈਮ ਇਹਨਾਂ ਨੇ, ਮੈਂ ਉਸ ਦਿਨ ਛੁੱਟੀ ਤੇ ਸੀਗਾ, ਸਾਡੇ ਐਡੀਸ਼ਨਲ ਮੈਨੇਜਰ ਸਰਦਾਰ ਹਰਦੀਪ ਸਿੰਘ ਜੀ ਉਸ ਦਿਨ ਹਾਜ਼ਰ ਸੀ, ਮੀਤ ਮੈਨੇਜਰ, ਅਕਾਊਂਟੈਂਟ, ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਉਸੇ ਟਾਈਮ ਜਦੇ ਬੰਦੇ ਨੂੰ ਭੱਜਣ ਨਹੀਂ ਦਿੱਤਾ, ਉਹਨੂੰ ਫੜ ਲਿਆ।
ਤੇ ਫੜ ਕੇ ਪੁਲਿਸ ਨੂੰ ਇਨਵੋਲਵ ਕਰ ਦਿੱਤਾ। 5-7 ਮਿੰਟਾਂ ਦੇ ਵਿੱਚ ਹੀ ਡੇਹਲੋਂ ਤੋਂ ਅੱਗੇ ਪੁਲਿਸ ਪਹੁੰਚ ਗਈ ਹੈ ਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਫੜ ਲਿਆ। ਤੇ ਅਗਲੀ ਘਟਨਾ ਮੈਂਬਰ ਸਾਹਿਬ ਨੂੰ ਪਤਾ, ਇਹਨਾਂ ਨੂੰ ਅਸੀਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸ ਦਿੱਤੀ ਹੈ, ਸੁੱਖੀ ਸਾਹਿਬ ਨੂੰ, ਇਹ ਤੁਹਾਨੂੰ ਦੱਸਣਗੇ।
ਪਹਿਲਾਂ ਇੱਕ ਸਵਾਲ ਆ ਜੀ, ਛੋਟਾ ਜਿਹਾ ਸਵਾਲ ਆ ਇੱਕ ਵੀ ਤੁਸੀਂ ਕੋਈ ਮਾਮਲਾ ਦਰਜ ਕਰਵਾਇਆ ਸੀ, ਉਹਦੀ ਕੰਪਲੇਂਟ ਜਿਹੜੀ ਸੀ ਪੁਲਿਸ ਨੂੰ ਦੇਣ ਤੋਂ ਬਾਅਦ ਅਸੀਂ ਕੋਈ ਕੰਪਲੇਂਟ ਵੀ ਕਰਵਾਈ ਸੀ ਤੇ ਜੇ ਉਹ ਵਾਕਈ ਮੀਟ ਸੀਗਾ?
ਕੋਈ ਸਵਾਲ ਜਵਾਬ ਦੱਸ ਦਿਓ ਜੀ। ਹਾਂਜੀ ਹਾਂ, ਦੇਖਿਆ ਜੀ ਬੰਦਿਆਂ ਨੇ, ਮੀਟ ਸੀਗਾ।
ਹਾਂਜੀ।
ਅੱਛਾ ਜੀ।
ਉਸ ਦੀ ਸਾਡੇ ਮੈਨੇਜਰ ਸਾਹਿਬ ਨਾਲ ਖੜੇ ਨੇ, ਇਹਨਾਂ ਨੇ ਵੀਡੀਓ ਬਣਾਈ ਹੈ ਤੇ ਪੁਲਿਸ ਨੂੰ ਵੀ ਚੈੱਕ ਕਰਵਾਇਆ, ਪੁਲਿਸ ਨੇ ਵੀ ਪੁਸ਼ਟੀ ਕੀਤੀ ਹੈ ਵੀ ਇਹ ਮੀਟ ਬਣਿਆ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਉਹਨੂੰ ਥਾਣੇ ਦਿੱਤਾ, ਮੈਨੇਜਰ ਸਾਹਿਬ ਉਹਨੀ ਨਾਲ ਗਏ, ਉੱਥੇ FIR ਦਰਜ ਕਰਾਈ ਇਹਨਾਂ ਨੇ ਬਾਈ ਨੇਮ ਉਸ ਦੇ ਉੱਪਰ।
ਠੀਕ ਹੈ ਜੀ।
ਪਰਚਾ ਕਟਵਾਇਆ ਰਾਤ ਨੂੰ ਹੀ 11:30, 11:45 ਵਜੇ ਉਹਦੇ ਤੇ ਪਰਚਾ ਹੋ ਗਿਆ, ਕੱਟਿਆ ਗਿਆ ਉਸ ਬੰਦੇ ਤੇ।
ਠੀਕ ਹੈ।
ਸਵੇਰੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ।
ਲਓ ਵੀ ਹੁਣ ਇੱਧਰ ਕਰ ਲਓ, ਹੁਣ ਸਰ ਸੁੱਖੀ ਸਾਹਿਬ ਤੇ ਆ ਗਏ। ਆ ਸਰ, ਅਜੀਬ ਤੋਂ ਲੱਗੇ ਨਾ ਸੁੱਖੀ ਸਾਹਿਬ ਨੂੰ ਦੇ ਦਿਓ।